ਇੱਕ 18 ਸਾਲ ਦੀ ਗੁਰਸਿੱਖ ਲੜਕੀ ਆ ਜੋ ਉਸ ਨੂੰ ਜ਼ਰੂਰਤ ਹੈ ਤੁਹਾਡੀ ਸਹਾਇਤਾ ਦੀ ਜ਼ਰੂਰਤ ਹੈ। ਪਰਿਵਾਰ ਦੇ ਹੁਣ ਅਜਿਹੇ ਹਾਲਾਤ ਹੋ ਗਏ ਕਿ ਉਸ ਦਾ ਇਲਾਜ ਕਰਵਾਉਣ ਦੇ ਲਈ ਪੈਸਾ ਕੋਈ ਨਹੀਂ ਬਚਿਆ। ਜੇਕਰ ਤੁਸੀਂ ਸਹਾਇਤਾ ਨਹੀਂ ਕਰ ਸਕਦੇ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ, ਉਹਨਾਂ ਸੰਸਥਾ ਤੱਕ ਪਹੁੰਚਾ ਦਿਓ ਜਿਹੜੇ ਇਸ ਲੜਕੀ ਦੀ ਸਹਾਇਤਾ ਕਰ ਸਕੇ।
ਖੰਨਾ ਜੈਨ ਹਸਪਤਾਲ 'ਚ ਜਵਾਬ ਦਿੱਤਾ ਗਿਆ ਵੀ ਇਹ 2-3 ਘੰਟੇ ਦੇ ਵਿੱਚ ਇਹ ਕੁੜੀ ਖਤਮ ਹੋ ਜਾਊਗੀ। ਮੈਂ ਇੰਨੀ ਗਰੀਬ ਹਾਂ, ਮੇਰਾ ਘਰ ਵਾਲਾ ਫੈਕਟਰੀ 'ਚ ਲੱਗਿਆ ਹੋਇਆ। ਮੈਂ ਆਪਣੀ ਬੇਟੀ ਦੇ ਵਿੱਚ ਤੇ ਸਾਰਾ ਪੈਸਾ ਲਾ ਚੁੱਕੀ ਹਾਂ, ਪਰ ਹੁਣ ਉਹਦਾ ਅਗਲਾ ਇਲਾਜ ਸਾਰਾ ਬਾਕੀ ਪਿਆ। ਹਜੇ ਪਤਾ ਨਹੀਂ ਡਾਕਟਰ ਕਦੋਂ ਛੁੱਟੀ ਦੇਣਗੇ। ਇਸ ਕਰਕੇ ਮੇਰੀ ਬੇਟੀ ਦੀ ਮਦਦ ਕੀਤੀ ਜਾਵੇ। ਮੇਰੀ ਬੇਟੀ ਗੁਰਸਿੱਖ ਆ, ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਆ, ਫੁੱਲ ਟੂ ਫੁੱਲ ਨੰਬਰ ਲੈਂਦੀ ਸੀ, ਬਹੁਤ ਅੱਗੇ ਵਧਣਾ ਚਾਹੁੰਦੀ ਸੀ। ਪਤਾ ਨਹੀਂ ਪਰਮਾਤਮਾ ਨੂੰ ਕੀ ਰਾਜੀ ਆ। ਮੇਰੇ ਘਰ ਵਾਲੇ ਦੀ 15,000 ਸੈਲਰੀ ਆ, ਜਾਂ ਤਾਂ ਕਰਕੇ ਚੁੱਲ੍ਹਾ ਮਸਾਂ ਚੱਲਦਾ ਘਰ ਦਾ। ਮੈਂ ਕਦੇ ਸੋਚਿਆ ਨਹੀਂ ਸੀ ਵੀਰੇ ਵੀ ਮੇਰੀ ਬੇਟੀ ਤਾਂ ਬਹੁਤ ਅੱਗੇ ਵਧਣਾ ਚਾਹੁੰਦੀ ਸੀ। ਉਹ ਕਹਿੰਦੀ ਸੀ ਮੈਂ ਪੜ੍ਹ ਲਿਖ ਕੇ ਮੰਮੀ ਵਕੀਲ ਦੀ ਪੜ੍ਹਾਈ ਕਰੂੰਗੀ। ਮੈਂ ਸਾਰੇ ਭੈਣ ਭਾਈ ਨੂੰ ਬੇਨਤੀ ਕਰਦੀ ਹਾਂ, ਅੱਜ ਮੇਰੀ ਬੇਟੀ ਦੀ ਖੈਰ ਝੋਲੀ ਪਾਈ ਜਾਵੇ।
ਅੱਖਾਂ ਦੇ ਹੰਝੂ ਤੁਸੀਂ ਰੋਕ ਸਕਦੇ ਹੋ, ਅਸੀਂ ਜਾਣੇ ਜਾਂਦੇ ਹਾਂ ਪੰਜਾਬੀ ਅੱਖਾਂ ਦੇ ਹੰਝੂ ਪੂੰਝਣ ਦੇ ਵਿੱਚ। ਅਸੀਂ ਹੋਰ ਵੀ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਜਾ ਕੇ ਸੇਵਾ ਕਰਦੇ ਹਾਂ, ਇੱਥੇ ਪੰਜਾਬ ਰਹਿ ਕੇ ਵੀ ਸੇਵਾ ਕਰਦੇ ਹਾਂ। ਜ਼ਰੂਰ ਕਿਤੇ ਨਾ ਕਿਤੇ ਅਜਿਹੇ ਲੋਕਾਂ ਦੀ ਬਾਂਹ ਫੜੀ ਜਾਵੇ, ਇਹ ਸਾਡੇ ਆਪਣੇ ਨੇ, ਇਹਨਾਂ ਦਾ ਦੁੱਖ ਦਰਦ ਜ਼ਰੂਰ ਸਮਝਿਆ ਜਾਵੇ। Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਅਕਸਰ ਤੁਸੀਂ ਕਈ ਸਾਰੀਆਂ ਵੀਡੀਓ ਦੇਖਦੇ ਹੋ, ਕਈ ਵੀਡੀਓ ਫਾਰਵਰਡ ਵੀ ਕਰਦੇ ਹੋ। ਇਹ ਵੀਡੀਓ ਵੀ ਸਕਿਪ ਨਾ ਕਰਿਓ, ਜ਼ਰੂਰ ਦੇਖ ਲਿਓ, ਕਿਉਂਕਿ ਇੱਕ 18 ਸਾਲ ਦੀ ਗੁਰਸਿੱਖ ਲੜਕੀ ਆ ਜੋ ਉਸ ਨੂੰ ਜ਼ਰੂਰਤ ਹੈ ਤੁਹਾਡੀ ਸਹਾਇਤਾ ਦੀ ਜ਼ਰੂਰਤ ਹੈ, ਕਿਉਂਕਿ ਜੇਰੇ ਇਲਾਜ ਹਸਪਤਾਲ ਦੇ ਵਿੱਚ ਦਾਖਲ ਹੈ। ਦੱਸ ਦਈਏ ਕਿ ਲੰਮੇ ਸਮੇਂ ਤੋਂ ਬਿਮਾਰ ਹੈ, ਪਰ ਪਰਿਵਾਰ ਦੇ ਹੁਣ ਅਜਿਹੇ ਹਾਲਾਤ ਹੋ ਗਏ ਕਿ ਉਸ ਦਾ ਇਲਾਜ ਕਰਵਾਉਣ ਦੇ ਲਈ ਪੈਸਾ ਕੋਈ ਨਹੀਂ ਬਚਿਆ, ਪੈਸਾ ਕੋਈ ਨਹੀਂ ਬਚਿਆ। ਬਾਪੂ ਆ ਜਿਹੜਾ ਉਸਦਾ ਪਿਤਾ ਨੇ, ਉਹ ਗੁਜ਼ਾਰਾ ਕਰਦੇ ਨੇ, ਛੋਟੀ ਜਿਹੀ ਫੈਕਟਰੀ ਦੇ ਵਿੱਚ ਇੱਕ ਚੌਂਕੀਦਾਰ ਦਾ ਕੰਮ ਕਰਦੇ ਨੇ ਸਿਕਿਉਰਿਟੀ ਗਾਰਡ ਵਜੋਂ। ਪਰ ਮਹਿੰਗੇ ਇਲਾਜ ਨੇ, ਸਾਡੇ ਇੱਥੇ ਮੰਨਿਆ ਜਾਂਦਾ ਹੈ ਮਹਿੰਗੇ ਇਲਾਜ ਨੇ, ਪਰ ਪਰਿਵਾਰ ਵੱਲੋਂ ਅਸਫਲ ਨੇ ਇਲਾਜ ਕਰਵਾਉਣ ਦੇ ਲਈ। ਤੁਹਾਡੀ ਸਹਾਇਤਾ ਦੀ ਲੋੜ ਹੈ, ਕਿਉਂਕਿ ਅਕਸਰ ਤੁਸੀਂ ਬੜੇ ਬੜੇ ਲੰਗਰ ਜ਼ਰੂਰ ਲਗਾਉਂਦੇ ਹੋ, ਇਹ ਲੜਕੀ ਦੀ ਸਹਾਇਤਾ ਜ਼ਰੂਰ ਕਰਦੇ ਹੋ। ਪੋਸਟ ਨੂੰ ਜੇਕਰ ਤੁਸੀਂ ਸਹਾਇਤਾ ਨਹੀਂ ਕਰ ਸਕਦੇ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ, ਉਹਨਾਂ ਸੰਸਥਾ ਤੱਕ ਪਹੁੰਚਾ ਦਿਓ ਜਿਹੜੇ ਇਸ ਲੜਕੀ ਦੀ ਸਹਾਇਤਾ ਕਰ ਸਕੇ। ਲੜਕੀ ਦੀ ਮਾਤਾ ਮੇਰੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਕੀ ਹੋਇਆ ਸੀ ਬੇਟੀ ਨੂੰ?
ਵੀਰੇ, ਬੇਟੀ ਨੂੰ ਦੀਵਾਲੀ ਤੋਂ ਬਾਅਦ ਇੱਕ ਉਲਟੀਆਂ ਲੱਗੀਆਂ ਨੇ ਬਸ। ਉਸ ਤੋਂ ਬਾਅਦ ਮੇਰੇ ਤੋਂ ਤਾਂ ਚਾਰ ਹਸਪਤਾਲ ਮੈਂ ਘੁੰਮ ਆਈ, ਉਹਦੀਆਂ ਉਲਟੀਆਂ ਨਹੀਂ ਹਟੀਆਂ ਹੈਗੀਆਂ। ਆਖਰਕਾਰ ਜਦ ਮੇਰੀ ਕੁੜੀ ਨੂੰ ਖੰਨਾ ਜੈਨ ਹਸਪਤਾਲ 'ਚ ਜਵਾਬ ਦਿੱਤਾ ਗਿਆ ਵੀ ਇਹ 2-3 ਘੰਟੇ ਦੇ ਵਿੱਚ ਇਹ ਕੁੜੀ ਖਤਮ ਹੋ ਜਾਊਗੀ, ਤਾਂ ਵੀਰੇ ਮੈਂ ਰਾਤ ਨੂੰ ਉਹਨਾਂ ਨੇ 11 ਵਜੇ ਮੇਰਾ ਪਰਚਾ ਕੱਟਤਾ। ਫਿਰ ਆਹ ਫੋਰਟਿਸ ਹਸਪਤਾਲ ਆ, ਮੈਂ ਇੱਥੇ ਲੈ ਕੇ ਆਈ।
ਇੱਥੇ ਆ ਕੇ ਮੇਰੀ ਕੁੜੀ ਦਾ ਆਪਰੇਸ਼ਨ ਹੋਇਆ ਵੀਰੇ, ਜਦ ਕਿ ਮੈਂ ਇੰਨੀ ਗਰੀਬ ਹਾਂ, ਮੇਰਾ ਘਰ ਵਾਲਾ ਫੈਕਟਰੀ 'ਚ ਲੱਗਿਆ ਹੋਇਆ। ਮੈਂ ਆਪਣੀ ਬੇਟੀ ਦੇ ਵਿੱਚ ਤੇ ਸਾਰਾ ਪੈਸਾ ਲਾ ਚੁੱਕੀ ਹਾਂ, ਪਰ ਮੇਰੀ ਬੇਟੀ ਹਜੇ ਵੀ ਐਡਮਿਟ ਆ ਹਸਪਤਾਲ ਵਿੱਚ।
ਪੈਸੇ ਦੀ ਗੱਲ ਕਰ ਲਈਏ ਭੈਣ ਜੀ, ਕਿੰਨਾ ਕੁ ਪੈਸਾ ਲੱਗ ਗਿਆ ਹੁਣ ਤੱਕ?
5 ਲੱਖ ਤੋਂ ਵੱਧ ਲੱਗ ਗਿਆ ਵੀਰ ਜੀ।
ਇੰਨਾ ਪੈਸਾ ਅਮਾਉਂਟ ਤੁਹਾਡੇ ਕੋਲੇ ਹੈ ਨਹੀਂ ਸੀ, ਇੰਨੇ ਪੈਸੇ ਦੀ ਗੱਲ ਕਰ ਲਈ।
ਹਾਂ, ਪੜ੍ਹ ਤੁੜ ਕੇ ਮੈਂ ਕਿਸੇ ਹਰੇਕ ਭੈਣ ਭਾਈ ਦੀ ਮਦਦ ਲੱਤੀ ਮੈਂ ਇੱਥੇ ਤੱਕ ਪਹੁੰਚ ਚੁੱਕੀ ਹਾਂ, ਪਰ ਹੁਣ ਉਹਦਾ ਅਗਲਾ ਇਲਾਜ ਸਾਰਾ ਬਾਕੀ ਪਿਆ।
ਠੀਕ ਹੈ, ਹਜੇ ਇਲਾਜ ਮੁਕੰਮਲ ਨਹੀਂ ਹੋਇਆ, ਹਜੇ ਇਲਾਜ ਦੀ ਲੋੜ ਹੈ। ਜਿਹੜਾ ਕੁਝ ਕੋਲੇ ਸੀ ਉਹ ਵੀ ਵੇਚ ਵੱਟ ਦਿੱਤਾ।
ਸਾਰਾ ਕੁਛ ਲੱਗ ਗਿਆ ਵੀਰੇ। ਕੱਲ੍ਹ ਆਪਰੇਸ਼ਨ ਹੋਇਆ, ਆਪਰੇਸ਼ਨ ਵੀ ਇੰਨਾ ਵੱਡਾ ਹੈ ਵੀਰੇ ਵੀ ਹਜੇ ਪਤਾ ਨਹੀਂ ਡਾਕਟਰ ਕਦੋਂ ਛੁੱਟੀ ਦੇਣਗੇ। ਇਸ ਕਰਕੇ ਮੇਰੀ ਬੇਟੀ ਦੀ ਮਦਦ ਕੀਤੀ ਜਾਵੇ। ਮੇਰੀ ਬੇਟੀ ਗੁਰਸਿੱਖ ਆ, ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਆ, ਫੁੱਲ ਟੂ ਫੁੱਲ ਨੰਬਰ ਲੈਂਦੀ ਸੀ, ਬਹੁਤ ਅੱਗੇ ਵਧਣਾ ਚਾਹੁੰਦੀ ਸੀ। ਪਤਾ ਨਹੀਂ ਪਰਮਾਤਮਾ ਨੂੰ ਕੀ ਰਾਜੀ ਆ ਕੀ।
ਕਾਰਨ ਕੀ ਦੱਸਿਆ ਡਾਕਟਰਾਂ ਨੇ? ਕੁਝ ਕਾਰਨ ਦੱਸਿਆ ਹੋਣਾ ਤੁਹਾਨੂੰ, ਕੀ ਕਾਰਨ ਦੱਸਿਆ ਡਾਕਟਰਾਂ ਨੇ?
ਪਤਾ ਨਹੀਂ ਵੀਰੇ, ਉਹਦੀ ਸਪਲੇਨ ਇੱਥੇ ਪੇਨ ਹੋਇਆ ਬਸ ਉਲਟੀ ਤੋਂ ਬਾਅਦ। ਫਿਰ ਰਾਤੋਂ ਰਾਤ ਸਾਨੂੰ ਜਵਾਬ ਦਿੱਤਾ ਗਿਆ ਵੀ ਇਹ ਕੁੜੀ 2-3 ਘੰਟੇ ਦੀ ਆ, ਵੀ ਇਹਨੂੰ ਲੈ ਜਾਓ, ਵੀ ਇਹ ਬਚ ਨਹੀਂ ਸਕਦੀ। ਪਤਾ ਨਹੀਂ ਵਿਚਾਰੇ ਡਾਕਟਰਾਂ ਨੇ ਕਿਵੇਂ ਕਿਵੇਂ ਕਰਕੇ ਉਹਨੂੰ ਬਚਾ ਲਿਆ।
ਪਰਿਵਾਰ ਦੇ ਵਿੱਚ ਹੁਣ ਕੌਣ ਕੌਣ ਹੈ? ਤੁਸੀਂ ਹੋ, ਉਸ ਤੋਂ ਇਲਾਵਾ ਇਹਨਾਂ ਦੇ ਪਿਤਾ ਨੇ, ਹੋਰ ਕੌਣ ਹੈ?
ਬਸ ਮੈਂ, ਮੇਰਾ ਬੇਟਾ ਜੀ, ਉਹ ਵੀ ਗੁਰਸਿੱਖ ਆ।
ਉਹ ਕੀ ਕਰਦੇ ਨੇ?
ਵੀਰੇ ਪੜ੍ਹਦਾ ਹੀ ਆ ਜੀ।
ਉਹਦੀ ਕਿੰਨੀ ਉਮਰ ਆ ਜੀ?
21 ਸਾਲਾਂ ਦਾ।
ਅੱਛਾ, ਛੋਟਾ ਅਜੇ ਉਹ ਵੀ ਪੜ੍ਹ ਰਿਹਾ ਵਾ। ਤੇ ਤੁਸੀਂ ਕੀ ਕਰਦੇ ਹੋ? ਤੁਹਾਡੇ ਹਸਬੈਂਡ ਨੇ ਜਿਹੜੇ ਘਰ ਦੇ, ਉਹ ਕੀ ਕਰਦੇ ਨੇ? ਇਹਨਾਂ ਦੇ ਪਾਪਾ ਕੀ ਕਰਦੇ?
ਵੀਰੇ ਫੈਕਟਰੀ 'ਚ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਨੇ। ਮੈਂ ਨਰੇਗਾ ਵਿੱਚ ਲੱਗੀ ਹੋਈ ਹਾਂ ਵੀਰੇ, ਜਹਾਂ ਤਾਂ ਕਰਕੇ ਅਸੀਂ ਆਪਣੇ ਘਰ ਦਾ ਖਰਚਾ ਬਹੁਤ ਮੁਸ਼ਕਲ ਨਾਲ ਚਲਾਉਂਦੇ ਸੀਗੇ।
ਉਹਨਾਂ ਦੀ ਵੀ ਸੈਲਰੀ ਜੇ ਗੱਲ ਕਰ ਲਈਏ ਬਹੁਤ ਥੋੜ੍ਹੀ ਹੋਣੀ ਆ ਤੁਹਾਡੀ। ਤੁਸੀਂ ਮਨਰੇਗਾ ਦੇ ਵਿੱਚ ਕੰਮ ਕਰਦੇ ਹੋ, ਮਸਾਂ ਦਿਹਾੜੀ ਮਿਲਦੀ ਆ, ਉਹ ਵੀ ਰੋਜ਼ ਨਹੀਂ ਪੈਸੇ ਮਿਲਦੇ, ਉਹ ਵੀ ਮੰਥ ਬਾਅਦ ਚੋਂ ਇੱਕ ਪੈਸੇ ਮਿਲਦੇ ਨੇ, ਇਕੱਠੇ ਪੈਸੇ ਨਹੀਂ ਮਿਲਦੇ।
ਹਾਂਜੀ, ਕਦੇ 6 ਮਹੀਨੇ ਬਾਅਦ ਆ ਜਾਂਦੇ ਨੇ 1000-1200 ਰੁਪਈਆ। ਹੁਣ ਤਕਰੀਬਨ ਨਰੇਗਾ ਦਾ ਕੰਮ ਵੀ ਬੰਦ ਹੋਇਆ ਹੋਇਆ, ਕੰਮ ਵੀ ਨਹੀਂ ਚੱਲ ਰਿਹਾ ਹੈਗਾ। ਜਿਹੜੇ ਹੈਗੇ ਸੀ ਮੈਂ ਨਰੇਗਾ ਦੇ ਆਪਣੀ ਬੇਟੀ 'ਤੇ ਲਾ ਚੁੱਕੀ ਹਾਂ।
ਠੀਕ ਹੈ।
ਜਿਹੜੇ ਮੇਰੇ ਘਰ ਵਾਲੇ ਦੀ 15,000 ਸੈਲਰੀ ਆ, ਜਾਂ ਤਾਂ ਕਰਕੇ ਚੁੱਲ੍ਹਾ ਮਸਾਂ ਚੱਲਦਾ ਘਰ ਦਾ।
ਫਿਰ ਇੱਥੇ ਬੇਟੀ ਕੋਲੇ ਹੁਣ ਕੌਣ ਆ ਜੀ?
ਮੈਂ ਆ, ਮੇਰਾ ਘਰ ਵਾਲਾ ਜੀ।
ਉਹ ਕੰਮਕਾਰ ਵੀ ਤੁਹਾਡਾ ਗਿਆ, ਜਿੱਥੋਂ ਚੱਲਣਾ ਸੀ ਗੁਜ਼ਾਰਾ, ਜਿੱਥੋਂ ਪੈਸੇ ਆਉਣੇ ਸੀ ਘਰ ਦੇ, ਉਹ ਵੀ ਕੰਮਕਾਰ ਵੀ ਗਿਆ, ਹੁਣ ਛੁੱਟ ਗਿਆ ਕੰਮਕਾਰ ਉਹਨਾਂ ਦਾ ਵੀ ਚਲੇ ਗਿਆ, ਤੁਹਾਡਾ ਵੀ ਚਲੇ ਗਿਆ ਹੁਣ।
ਹਾਂਜੀ, ਰਾਤ ਦੀ ਡਿਊਟੀ ਲਾਉਂਦੇ ਆ ਤੇ ਕਦੇ ਦਿਨ ਦੀ ਡਿਊਟੀ ਲਾਉਂਦੇ, ਇੱਕਣਾ ਕਰਕੇ ਅਸੀਂ ਆਪਣਾ ਟਾਈਮ ਕੱਢਦੇ ਹਾਂ।
ਠੀਕ ਹੈ।
ਵੀਰੇ ਪਲੀਜ਼ ਮੇਰੀ ਹੈਲਪ ਕੀਤੀ ਜਾਵੇ, ਮੇਰੀ ਬੱਚੀ ਬਹੁਤ ਪੜ੍ਹਨਾ ਚਾਹੁੰਦੀ ਹੈ, ਉਹਦਾ ਇਲਾਜ ਹੋ ਜਾਵੇ।
ਠੀਕ ਹੈ।
ਮੈਂ ਕਦੇ ਸੋਚਿਆ ਨਹੀਂ ਸੀ ਵੀਰੇ ਵੀ ਮੇਰੀ ਬੇਟੀ ਤਾਂ ਬਹੁਤ ਅੱਗੇ ਵਧਣਾ ਚਾਹੁੰਦੀ ਸੀ। ਉਹ ਕਹਿੰਦੀ ਸੀ ਮੈਂ ਪੜ੍ਹ ਲਿਖ ਕੇ ਮੰਮੀ ਵਕੀਲ ਦੀ ਪੜ੍ਹਾਈ ਕਰੂੰਗੀ। ਮੇਰਾ ਸਾਰਾ ਸੁਪਨਾ ਖਰਾਬ ਹੋ ਗਿਆ ਵੀਰੇ। ਇਸ ਕਰਕੇ ਮੈਂ ਸਾਰੇ ਭੈਣ ਭਾਈ ਨੂੰ ਬੇਨਤੀ ਕਰਦੀ ਹਾਂ, ਅੱਜ ਮੇਰੀ ਬੇਟੀ ਦੀ ਖੈਰ ਝੋਲੀ ਪਾਈ ਜਾਵੇ।
ਭੈਣ ਜੀ, ਰੋ ਨਾ, ਬਹੁਤ ਲੋਕ ਨੇ, ਅਜਿਹੇ ਲੋਕ ਨੇ ਜਿਹੜੀਆਂ ਅਜਿਹੀਆਂ ਸੰਸਥਾ ਤੁਹਾਡੇ ਕੋਲੇ ਜ਼ਰੂਰ ਆਉਣਗੇ।
ਤੁਹਾਨੂੰ ਬੇਨਤੀ ਜ਼ਰੂਰ ਕਰਦੇ ਹਾਂ ਕਿ ਤੁਸੀਂ ਇਹਨਾਂ ਦੇ ਅੱਖਾਂ ਦੇ ਹੰਝੂ ਤੁਸੀਂ ਰੋਕ ਸਕਦੇ ਹੋ। ਅਸੀਂ ਜਾਣੇ ਜਾਂਦੇ ਹਾਂ ਪੰਜਾਬੀ ਅੱਖਾਂ ਦੇ ਹੰਝੂ ਪੂੰਝਣ ਦੇ ਵਿੱਚ। ਅਸੀਂ ਹੋਰ ਵੀ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਜਾ ਕੇ ਸੇਵਾ ਕਰਦੇ ਹਾਂ, ਇੱਥੇ ਪੰਜਾਬ ਰਹਿ ਕੇ ਵੀ ਸੇਵਾ ਕਰਦੇ ਹਾਂ। ਜ਼ਰੂਰ ਕਿਤੇ ਨਾ ਕਿਤੇ ਅਜਿਹੇ ਲੋਕਾਂ ਦੀ ਬਾਂਹ ਫੜੀ ਜਾਵੇ। ਇਹ ਸਾਡੇ ਆਪਣੇ ਨੇ, ਇਹਨਾਂ ਦਾ ਦੁੱਖ ਦਰਦ ਜ਼ਰੂਰ ਸਮਝਿਆ ਜਾਵੇ। ਇਹਨਾਂ ਦੇ ਨਾਲ ਖੜ੍ਹਨ ਦੀ ਲੋੜ ਹੈ ਸਾਨੂੰ। ਕੁੜੀ ਦੀ ਉਮਰ ਹਜੇ 18 ਸਾਲ ਦੀ ਹੈ। ਉਸਦੇ ਕੁਝ ਸੁਪਨੇ ਨੇ ਜੇ ਉਹਨੇ ਪੂਰੇ ਕਰਨੇ ਨੇ। ਕੁਝ ਪੈਸੇ ਜਿਹੜੇ ਸੀਗੇ ਇਹਨਾਂ ਨੇ ਖਰਚ ਕਰ ਦਿੱਤੇ ਆਪਣੇ ਕੋਲੋਂ। ਕੁਝ ਪੈਸੇ ਜੇ ਅਸੀਂ ਕੁਝ ਵੀ ਦੇ ਦਈਏ, ਕੁਝ ਵੀ ਦੇ ਦਈਏ, ਇਹਨਾਂ ਦੇ ਜਿਹੜੇ ਸੁਪਨੇ ਨੇ, ਇਹਨਾਂ ਦੇ ਮਾਂ ਦੀ ਅੱਖਾਂ 'ਚੋਂ ਹੰਝੂ ਨੇ, ਉਹ ਬੰਦ ਹੋ ਜਾਣਗੇ। ਇਹ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਕੇ ਪਹੁੰਚਾ ਦਿਓ, ਉਹਨਾਂ ਸੱਜਣਾ ਮਿੱਤਰਾਂ ਤੱਕ ਪਹੁੰਚਾ ਦਿਓ, ਕਿਉਂਕਿ ਜੇ ਅਸੀਂ ਥੋੜ੍ਹੇ ਥੋੜ੍ਹੇ ਵੀ ਪੈਸੇ ਜੋੜੀਏ, ਥੋੜ੍ਹੇ ਥੋੜ੍ਹੇ ਪੈਸੇ ਵੀ ਦੇ ਦਈਏ, ਅਕਸਰ ਅਸੀਂ ਪੈਸੇ ਅਫਜਾਈ ਖਰਚਦੇ ਹਾਂ, ਫਾਲਤੂ ਖਰਚਾ ਕਰਦੇ ਹਾਂ, ਇਹਨਾਂ ਤੱਕ ਥੋੜ੍ਹੇ ਥੋੜ੍ਹੇ ਪੈਸੇ ਵੀ ਪਹੁੰਚਾ ਦਈਏ, ਇਹਨਾਂ ਦਾ ਇਲਾਜ ਸੰਭਵ ਹੋ ਸਕਦਾ। ਭੈਣ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਨੰਬਰ ਜ਼ਰੂਰ ਬੋਲ ਦਿਓ। ਸਕਰੀਨ ਤੇ ਨੰਬਰ ਜ਼ਰੂਰ ਚੱਲ ਰਿਹਾ ਹੈ, ਪਰਿਵਾਰ ਨਾਲ ਤੁਸੀਂ ਸਿੱਧਾ ਸੰਪਰਕ ਕਰ ਸਕਦੇ ਹੋ।
ਮੈਂ ਪਿੰਡ ਮਾਜਰਾ, ਰੋਹਣ ਮਾਜਰੇ ਤੋਂ ਰਹਿਣ ਵਾਲੀ ਹਾਂ।
ਜੀ।
ਜ਼ਿਲ੍ਹਾ ਮੇਰਾ ਲੁਧਿਆਣਾ ਹੈ ਜੀ।
ਜੀ।
ਖੰਨਾ ਇੱਥੇ ਆਹ ਫੋਰਟਿਸ ਲੁਧਿਆਣਾ ਹਸਪਤਾਲ ਵਿੱਚ ਮੇਰੀ ਬੇਟੀ ਐਡਮਿਟ ਹੈ ਜੀ।
ਪਰਿਵਾਰ ਵੱਲੋਂ ਵੀ ਬੇਨਤੀ ਆ ਤੁਹਾਨੂੰ, ਅਸੀਂ ਵੀ ਗੁਜ਼ਾਰਿਸ਼ ਕਰਦੇ ਹਾਂ, ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਜ਼ਰੂਰ ਕਰਦੇ ਹਾਂ, ਇਹਨਾਂ ਪਰਿਵਾਰਾਂ ਦੀ ਜ਼ਰੂਰ ਮਦਦ ਕਰੋ। ਗੁਰੂ ਸਿੱਖ ਲੜਕੀ ਹੈ, ਇਸ ਦੀ ਮਦਦ ਜ਼ਰੂਰ ਕੀਤੀ ਜਾਵੇ ਤਾਂ ਜੋ ਉਸ ਦੀ ਜ਼ਿੰਦਗੀ ਬਚ ਸਕੇ, ਇਹ ਪਰਿਵਾਰ ਦੇ ਜੋ ਸੁਪਨੇ ਨੇ, ਅਰਮਾਨ ਨੇ, ਉਹ ਪੂਰੇ ਹੋ ਸਕਣ। ਧੰਨਵਾਦ। ਜੇਕਰ ਤੁਸੀਂ ਇਹਨਾਂ ਦੀ ਸਹਾਇਤਾ ਕਰਨੀ ਚਾਹੁੰਦੇ ਹੋ, ਇਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਜ਼ਰੂਰ ਮਦਦ ਕੀਤੀ ਜਾਵੇ।